ਭੂਤ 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 ਦਿਖਦੀ ਪਈ ਆ, ਭੂਤ।
ਕੁੱਤੀਆਂ ਏ, ਬਹੁਤ ਬੁਰਾ ਹਾਲ ਹੁੰਦਾ।
ਪਰ ਹੈ ਇਹ ਬਲੱਡ ਦੇ ਵਿੱਚ ਆਈ ਹੋਈ ਬਿਮਾਰੀ ਹੈ, ਇਹਦੇ ਜੀਨਸ ਦੇ ਰਾਹੀਂ ਇਹਨੂੰ ਮਿਲੀ ਹੋਈ ਬਿਮਾਰੀ ਹੈ।
ਮੰਮੀ ਆ ਗਈ, ਮੰਮੀ ਆ ਗਈ।
ਉਹ ਭਗਵਾਨ ਨੇ ਤੁਹਾਡੀ ਡਿਊਟੀ ਲਾਈ ਹੈ, ਤੁਹਾਡੀ ਭੈਣ ਦਾ ਚਲੇ ਜਾਣਾ, ਤੁਹਾਡੇ ਜੀਜਾ ਜੀ ਦਾ ਚਲੇ ਜਾਣਾ ਇਸ ਦੁਨੀਆ ਤੋਂ, ਤੇ ਤੁਹਾਨੂੰ ਇਸ ਰੱਬ ਵਰਗੀ ਧੀ ਦੀ ਜ਼ਿੰਮੇਵਾਰੀ ਮਿਲੀ ਹੈ ਸੇਵਾ ਕਰਨ ਦੀ।
ਮਾਸੀ, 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 ਮਾ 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 ਦਿਖਦੀ ਪਈ ਹੈ, ਮਾਂ ਡਰਾਵਣੀ ਦਿਖਦੀ ਪਈ, ਭੂਤ ਆ ਗਈ, ਭੂਤ ਭੂਤ ਭੂਤ।
ਬਹੁਤ ਹੁਸ਼ਿਆਰ ਸੀ ਮੁਸਕਾਨ, ਪਰ ਅੱਜ ਆਪਣੇ ਆਪ ਦੀ ਵੀ ਸੋਝੀ ਮੁੱਕੀ ਪਈ ਹੈ।
ਅੰਮਾ ਜੀ, waheguru ਜੀ, ਜੈ ਜੈ ਜੈ।
ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ। ਹੋਰ ਪੁੱਤ ਠੀਕ ਆ ਤੂੰ? ਤੇਰਾ ਕੀ ਨਾਮ ਆ? ਕੀ ਨਾਂ ਤੇਰਾ? ਤੇਰਾ ਨਾਮ ਕੀ ਆ? ਤੇਰਾ ਨਾਮ ਪਤਾ ਹੀ ਨਹੀਂ ਤੈਨੂੰ? ਆ ਜਾ, ਆ ਜਾ ਮੇਰੀ ਧੀ, ਗੱਲ ਸੁਣ ਮੇਰੀ, ਉਰੇ ਆ।
Next changes, extras,
Okay, extra and next changes.
Sonal,
What your name?
Sonal,
Sonal. Hello Sonal, how are you?
Hello,
Hello,
wise, wise,
please stand up please.
wise,
ਆ ਜਾ, ਆ ਜਾ, ਉਤਰਿਆ ਥੱਲੇ ਉਤਰਿਆ, ਆ ਜਾ, ਆ ਜਾ, ਆ ਜਾ, ਆ ਜਾ। Stand up, stand up.
Xerox copies,
ਹਾਂ ਯਾਰ, ਕਾਪੀ ਦੋਨੋਂ, ਪਰ ਇਹਨਾਂ ਨੇ ਉਹਨਾਂ ਦੇ ਐਨਕ ਨਹੀਂ ਲੱਗੀ ਹੋਈ, ਇਹਨਾਂ ਦੇ ਲੱਗੀ ਹੋਈ ਆ। ਆ ਜਾਓ, ਆ ਜਾਓ, ਉਤਰਿਆ ਥੱਲੇ ਆ ਜਾਓ। ਮੁਸਕਾਨ ਨੀਚੇ ਉਤਰ ਆਓ ਬੇਟਾ, ਆ ਜਾਓ, ਆ ਜਾਓ, ਉਤਰਿਆ ਨੀਚੇ ਉਤਰ- ਬੁਲਾਇਆ ਨਹੀਂ ਫੀਮੇਲ, ਆ ਜਾਓ।
bye,
ਆ ਦੀਦੀ ਆ ਗਈ, ਨਵਦੀਪ ਦੀਦੀ। ਇਹ ਕੌਣ ਆ?
hello,
ਇਹਦਾ ਨਾਮ ਪਤਾ ਕੀ ਆ? ਨਵਦੀਪ ਦੀਦੀ।
new,
ਹਾਂ, ਨਵਦੀਪ, ਇਹ ਨਵਦੀਪ ਆ, ਮੇਰੀ ਭੈਣ ਆ ਇਹ। ਤੂੰ ਵੀ ਮੇਰੀ ਭੈਣ ਆ ਨਾ?
new WhatsApp Sonal Minerals, other quantity.
ਤੇਰਾ ਨਾਮ ਮੁਸਕਾਨ ਆ? ਤੇਰਾ ਨਾਮ ਮੁਸਕਾਨ ਆ?
Yes,
ਠੀਕ ਹੈ। ਮੁਸਕਾਨ, ਤੇਰੀ ਸਟੱਡੀ ਕਿੰਨੀ ਕੀਤੀ ਹੋਈ ਆ?
10th,
10th ਕੀਤੀ ਹੋਈ। ਕਿਹੜੇ ਸਕੂਲ 'ਚ? ਕਿਹੜੇ ਸਕੂਲ 'ਚ ਕੀਤੀ ਸੀ?
9th,
ਹਾਂ, ਕਿਹੜੇ ਸਕੂਲ 'ਚ ਕੀਤੀ ਸੀ 10th?
next,
school ਦਾ ਕੀ ਨਾਮ ਸੀ?
ਆਹ ਲੈ ਚੱਪਲ ਪਾ ਲਾ।
ਦੱਸ ਬਾਈ ਜੀ ਨੂੰ।
ਕਿਹੜੇ ਸਕੂਲ ਚ ਕੀਤੀ ਸੀ ਮੁਸਕਾਨ? 10th ਕਿਹੜੇ ਸਕੂਲ ਚ ਕੀਤੀ ਸੀ? ਇਹ ਕੁੜੀਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
What's are other names?
ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੇਰੀ ਧੀ ਨੂੰ ਤੰਦਰੁਸਤੀਆਂ ਬਖਸ਼ਿਓ, ਮਿਹਰ ਭਰੇ ਹੱਥ ਰੱਖਿਓ ਇਹਦੇ ਸਿਰ ਤੇ।
Lyrox,
ਗੁਰੂ ਸਾਹਿਬ ਕਿਰਪਾ ਕਰਿਓ, ਭਗਵਾਨ ਜੀ ਮਿਹਰ ਕਰਿਓ।
Cyril,
ਉਹ ਭਗਵਾਨ ਨੇ ਤੁਹਾਡੀ ਡਿਊਟੀ ਲਾਈ ਹੈ, ਤੁਹਾਡੀ ਭੈਣ ਦਾ ਚਲੇ ਜਾਣਾ, ਤੁਹਾਡੇ ਜੀਜਾ ਜੀ ਦਾ ਚਲੇ ਜਾਣਾ ਇਸ ਦੁਨੀਆ ਤੋਂ, ਤੇ ਤੁਹਾਨੂੰ ਇਸ ਰੱਬ ਵਰਗੀ ਧੀ ਦੀ ਜ਼ਿੰਮੇਵਾਰੀ ਮਿਲੀ ਹੈ ਸੇਵਾ ਕਰਨ ਦੀ।
Pure, Evil, Oral Sender,
ਕੋਈ ਗੱਲ ਨਹੀਂ, ਅਸੀਂ ਵੀ ਤੁਹਾਡੇ ਨਾਲ ਆ, ਅਸੀਂ ਪੂਰੀ ਸਪੋਰਟ ਕਰਾਂਗੇ। ਇਹਨੂੰ ਇੱਥੇ ਕੁਛ ਦਿਨ ਰੱਖਣਾ ਪਊ, ਨਾਲ ਇੱਕ ਜਣੇ ਨੂੰ ਰੁਕਣਾ ਪਊ, ਮੈਂਬਰ ਨੂੰ, ਫੈਮਿਲੀ ਦੇ ਨੂੰ। ਆਪਾਂ waheguru ਕਿਰਪਾ ਕਰਨ ਇਹ ਬਿਲਕੁਲ ਠੀਕ ਹੋ ਜਾਊਗੀ।
another quizzes.
ਪਰ ਇਹਦੀ ਮੈਡੀਸਨ ਆ ਜਿਹੜੀ ਲਾਈਫ ਟਾਈਮ ਚੱਲਣੀ ਹੈ, ਕਿਉਂਕਿ ਇਹ ਹੈਰੀਡਿਟੀ ਪ੍ਰੋਬਲਮ ਆ, ਬਲੱਡ ਦੇ ਵਿੱਚ ਆ।
What's
ਤੇ ਇਹਦੇ ਵਾਸਤੇ ਕੀ ਹੁੰਦਾ, ਬ੍ਰੇਨ ਦੇ ਕੁਛ ਕੈਮੀਕਲ ਨੇ ਜਿਹੜੇ ਮਿਕਸ ਹੋ ਜਾਂਦੇ ਆ ਜਾਂ ਉੱਪਰ ਥੱਲੇ ਹੋ ਜਾਂਦੇ ਆ, ਜਿਹਦੇ ਨਾਲ ਇਹਦੀ ਖੁਸ਼ੀ ਗਮੀ ਹਾਸੇ ਖੇਡੇ ਸਭ ਪਤਾ ਨਹੀਂ ਚੱਲ ਰਿਹਾ ਇਹਨੂੰ ਕੁਛ ਵੀ।
another many
ਤੇ ਇਹ ਜਦੋਂ ਬੱਚੇ ਨੂੰ ਖੂਨ ਦੇ ਵਿੱਚ ਬਿਮਾਰੀ ਲੱਗਦੀ ਹੈ ਨਾ, ਮਾਂ ਪਿਓ ਨੂੰ ਜਾਂ ਦਾਦੇ ਦਾਦੀ ਨੂੰ, ਨਾਨੇ ਨਾਨੀ ਨੂੰ, ਕਿਸੇ ਨੂੰ ਹੁੰਦੀ ਆ, 18-19 ਸਾਲ ਦੀ ਉਮਰ 'ਚ ਜਾ ਕੇ ਜਦੋਂ ਬੱਚਾ ਜਵਾਨ ਹੋਣ ਲੱਗ ਜਾਂਦਾ, ਉਦੋਂ ਇਹ ਚੀਜ਼ਾਂ ਬਾਹਰ ਆ ਜਾਂਦੀਆਂ ਬਿਮਾਰੀ ਦੇ ਰੂਪ 'ਚ ਨਿਕਲ ਕੇ।
qualities.
ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਕੋਈ ਟੈਨਸ਼ਨ ਲੈ ਗਈ ਜਾਂ ਕੋਈ ਹੋਰ ਹੋ ਗਿਆ, ਪਰ ਹੈ ਇਹ ਬਲੱਡ ਦੇ ਵਿੱਚ ਆਈ ਹੋਈ ਬਿਮਾਰੀ ਹੈ, ਇਹਦੇ ਜੀਨਸ ਦੇ ਰਾਹੀਂ ਇਹਨੂੰ ਮਿਲੀ ਹੋਈ ਬਿਮਾਰੀ ਹੈ।
ਬਾਕੀ ਸਹੁਰੇ ਵੀ ਨੀ ਨਾ ਚੰਗੇ ਮਿਲੇ ਇਹਨੂੰ ਸਹੁਰੇ।
ਹਾਂ, ਫਿਰ ਉਹਦਾ ਇੱਕ ਨਾ ਭੈਣੇ, ਐਕਚੁਅਲੀ ਵਿੱਚ ਇਹ ਉਦੋਂ ਠੀਕ ਨਹੀਂ ਸੀ, ਉਦੋਂ ਹੀ ਪ੍ਰੋਬਲਮ ਆ ਰਹੀ ਸੀ ਇਹਨੂੰ। ਵਿਆਹ ਤੋਂ ਪਹਿਲਾਂ ਵੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਪ੍ਰੋਬਲਮ ਆ ਰਹੀ ਸੀ। ਹੁਣ ਆਪਾਂ ਨੂੰ ਕੀ ਹੁੰਦਾ, ਆਪਾਂ ਨੂੰ ਐਂ ਲੱਗਦਾ ਵੀ ਚੱਲ ਆਪਾਂ ਵਿਆਹ ਕਰ ਦਿੰਦੇ ਹਾਂ ਵੀ ਸ਼ਾਇਦ ਇਹ ਠੀਕ ਹੋ ਜਾਊਗੀ ਵਿਆਹ ਤੋਂ ਬਾਅਦ, ਹੈ ਨਾ।
Solar cylinder systems,
ਤੇ ਪ੍ਰੋਬਲਮ ਚੱਲ ਰਹੀ ਸੀ ਉਦੋਂ। ਹੁਣ ਮੈਂਟਲੀ ਪੇਸ਼ੈਂਟ ਨੂੰ ਤੁਸੀਂ ਝੱਲ ਸਕਦੇ ਹੋ, ਤੁਹਾਡਾ blood ਆ, ਸਹੁਰੇ ਕਾਹਤੋਂ ਝੱਲਣਗੇ?
social studies, social science
ਅੱਜ ਕੱਲ੍ਹ ਤਾਂ ਚੰਗੇ ਭਲੇ ਰਿਸ਼ਤੇਦਾਰ ਨਹੀਂ ਝੱਲਦੇ। Waheguru ji ਕਾ ਖਾਲਸਾ, waheguru ji ਕੀ ਫਤਿਹ ਜੀ।
system,
ਇਹ ਬੱਚੀ ਹੈ ਜੀ ਮੁਸਕਾਨ ਗੁਲਾਟੀ, 10th ਪਾਸ ਕੀਤੀ ਹੋਈ ਆ। ਮੰਮੀ ਦੀ ਵੀ ਡੈਥ ਹੋ ਗਈ, ਪਾਪਾ ਦੀ ਵੀ ਡੈਥ ਹੋ ਗਈ। ਮੈਰਿਜ ਕੀਤੀ ਸੀ, ਉੱਥੋਂ ਵੀ ਅਲੱਗ ਹੋ ਗਈ, ਡਿਵੋਰਸ ਹੋ ਗਿਆ।
voice,
ਇੱਕ ਬੱਚਾ ਇਹਦਾ ਬੇਟਾ, ਉਹ ਵੀ ਉਹਨਾਂ ਦੇ ਕੋਲੇ ਆ ਉੱਥੇ।
another quality, changes,
ਹੁਣ ਮਾਮੇ ਲੈ ਕੇ ਆਏ ਨੇ ਅੱਜ ਸਾਡੇ ਕੋਲੇ। ਮਾਮੇ ਧਰਮਕੋਟ ਰਹਿੰਦੇ ਆ, ਇਹ ਆਪਣੀ ਮਾਸੀ ਦੇ ਕੋਲੇ ਕੋਟ ਈਸੇ ਖਾਂ ਰਹਿੰਦੀ ਆ ਮੁਹਾਰਾ, ਉੱਥੇ ਵਿਆਹੀ ਹੋਈ ਸੀ। ਮਾਸੀ ਉਹ ਰਿਸ਼ਤਾ ਲੈ ਕੇ ਗਈ ਸੀ ਆਪਣੇ ਪਿੰਡ ਦੇ ਵਿੱਚ।
ਪਰ ਹੁਣ ਭੈਣ ਨੂੰ ਕੋਈ ਸੋਝੀ ਹੋਈ ਹੈ ਨਹੀਂ ਆਪਣੇ ਆਪ ਦੀ। 10ਵੀਂ ਤੀਕਰ ਬਹੁਤ ਹੁਸ਼ਿਆਰ ਸੀ, ਪੜ੍ਹਾਈ ਦੇ ਵਿੱਚ ਵੀ ਬਹੁਤ ਹੁਸ਼ਿਆਰ ਸੀ ਮੁਸਕਾਨ, ਪਰ ਅੱਜ ਆਪਣੇ ਆਪ ਦੀ ਵੀ ਸੋਝੀ ਮੁੱਕੀ ਪਈ ਆ। 2.5 ਸਾਲ 3 ਸਾਲ ਪਹਿਲਾਂ ਬਾਪ ਚਲਿਆ ਗਿਆ ਇਸ ਦੁਨੀਆ ਤੋਂ,
Rocks,
ਫਿਰ ਸਾਲ ਪਹਿਲਾਂ ਕਰੀਬ ਇੰਨੇ ਕੁ ਦਿਨਾਂ ਦੇ ਵਿੱਚ ਹੀ ਮਾਂ ਵੀ ਤੁਰ ਗਈ। ਉਹਨਾਂ ਨੇ ਵੀ ਦੱਸਦੇ ਆ ਬਾਈ ਜੀ ਹੁਣੀ adopt ਕੀਤਾ ਸੀ ਮੁਸਕਾਨ ਨੂੰ, ਉਹਨਾਂ ਦੇ ਬੱਚਾ ਨਹੀਂ ਸੀ ਹੋਇਆ।
trees, next another
ਉਹਨਾਂ ਨੇ ਵੀ ਜਦੋਂ 60-62 ਸਾਲ ਦੀ ਉਮਰ ਹੋ ਗਈ ਦੋਨਾਂ ਦੀ, ਜ਼ਮੀਨ ਜਾਇਦਾਦ ਸੀਗੀ, ਪ੍ਰਾਪਰਟੀ ਸੀਗੀ, ਤੇ ਉਹਨਾਂ ਨੇ ਇਸ ਬੱਚੀ ਨੂੰ ਅਡਾਪਟ ਕਰ ਲਿਆ, ਇਹਨੂੰ ਪਾਲਿਆ, ਪੜ੍ਹਾਇਆ ਲਿਖਾਇਆ। ਉਹਨਾਂ ਦੀਆਂ ਸਾਰੀਆਂ ਉਮੀਦਾਂ, ਸਾਰੇ ਸੁਪਨੇ, ਸਾਰੀਆਂ ਸਦਰਾਂ ਮੁਸਕਾਨ ਨਾਲ ਜੁੜੀਆਂ ਹੋਈਆਂ ਸੀ ਵੀ ਚਲੋ ਸਾਡੀ ਧੀ ਹੁਣ ਸਾਨੂੰ ਬੁਢਾਪੇ 'ਚ ਸਾਂਭੂਗੀ, ਨਾਲੇ ਸਾਡਾ ਜਿਹੜਾ ਸਾਰੀ ਉਮਰ ਦਾ ਕਮਾਇਆ ਹੋਇਆ ਧਨ ਆ ਜਾਂ ਜ਼ਮੀਨ ਜਾਇਦਾਦ ਆ ਉਹਨੂੰ ਸਾਂਭੂਗੀ। ਪਰ ਕੁਦਰਤ ਨੇ ਆਪਣਾ ਕੰਮ ਕੀਤਾ। ਜਦੋਂ ਸੋਝੀ ਆਉਣੀ ਸੀ, 18-20 ਸਾਲ ਦੀ ਉਮਰ ਹੋਈ ਤਾਂ Mentally upset ਹੋ ਗਈ ਮੁਸਕਾਨ
water, minerals, systems,
ਤੇ ਦਵਾਈਆਂ ਚੱਲ ਪਈਆਂ, ਵਿਆਹ ਕਰਤਾ, ਵਿਆਹ ਵੀ ਬੜੀ ਵਧੀਆ ਕੀਤਾ ਸਭ ਕੁਛ, ਪਰ ਜਦ ਤੱਕ ਇਹਦੀ ਦਿਮਾਗੀ ਹਾਲਤ ਇੰਨੀ ਵਿਗੜਨ ਲੱਗ ਗਈ, ਉਹਨਾਂ ਨੇ ਵੀ ਛੱਡਤਾ, ਸਹੁਰਿਆਂ ਨੇ ਵੀ।
any another, some many another quantities.
ਬੇਟਾ ਹੋ ਗਿਆ ਇੱਕ, ਬੇਟਾ ਕਿੰਨੇ ਸਾਲ ਦਾ ਜੀ ਇਹਦਾ?
2.5 ਸਾਲ ਦਾ ਹੁੰਦਾ ਜਸਮਨ।
2-2.5 ਸਾਲ ਦਾ ਬੇਟਾ ਹੋ ਗਿਆ। ਉਹਦਾ ਕੀ ਨਾਮ ਹੈ ਜੀ?
ਪਤਾ
ਪਤਾ ਇਹਨੂੰ ਮਿਲਣ ਨਹੀਂ ਦਿੱਤਾ ਜੀ।
ਮਿਲ ਨਹੀਂ ਦਿੱਤਾ ਜੀ।
ਅੱਛਾ, ਉਹਨੂੰ ਮਿਲਣ ਨਹੀਂ ਦਿੱਤਾ,
ਮਿਲਦੇ ਨਹੀਂ।
ਬੇਟੇ ਨੂੰ ਮਿਲਣ ਵੀ ਨਹੀਂ ਦਿੱਤਾ ਸਹੁਰੇ ਪਰਿਵਾਰ ਨੇ। ਉੱਥੇ ਹੀ ਬੇਟਾ ਆਪਣੇ ਦਾਦੇ ਦਾਦੀ ਕੋਲ ਹੀ ਆ। ਤੇ ਹੁਣ ਮੁਸਕਾਨ ਤੇ ਤੁਸੀਂ ਹਾਲਾਤ ਦੇਖ ਹੀ ਰਹੇ ਹੋ ਕੀ ਬਣੇ ਪਏ ਆ। ਸ਼ਹਿਰੀ ਪ੍ਰਾਪਰਟੀ ਵੀ ਹੈਗੀ ਆ, ਜ਼ਮੀਨ ਜਾਇਦਾਦ ਵੀ ਹੈਗੀ ਆ, ਪਰ ਕਰਨਾ ਕੀ ਆ ਸਭ ਕੁਛ ਜਦੋਂ ਦਿਮਾਗ ਦੀ ਸੋਝੀ ਹੀ ਨਹੀਂ ਰਹੀ, ਸੁੱਧ ਬੁੱਧ ਹੀ ਨਹੀਂ ਰਹੀ।
Next,
ਬਸ ਅਰਦਾਸ ਕਰਿਓ ਇਸ ਧੀ ਵਾਸਤੇ। ਦਵਾਈਆਂ ਤਾਂ ਬਹੁਤ ਖਾ ਲਈਆਂ, ਡਾਕਟਰ ਬਥੇਰੇ ਦੇਖ ਲਏ, ਕੋਈ ਕਸਰ ਨਹੀਂ ਛੱਡੀ, ਪਰ ਹੁਣ ਜ਼ਰੂਰਤ ਆ ਤੁਹਾਡੀਆਂ ਦੁਆਵਾਂ ਦੀ, ਅਰਦਾਸਾਂ ਦੀ, ਤੁਹਾਡੀਆਂ ਅਸੀਸਾਂ ਦੀ ਮੁਸਕਾਨ ਨੂੰ। ਮੁਸਕਾਨ ਨੂੰ ਤੁਹਾਡੀ ਕੀਤੀ ਹੋਈ ਦੁਆ ਠੀਕ ਕਰ ਸਕਦੀ ਹੈ, ਦਵਾਈ ਤਾਂ ਬੇਅਸਰ ਹੋਈ ਪਈ ਹੈ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀ ਕੀਤੀ ਅਰਦਾਸ ਖਾਲੀ ਨਹੀਂ ਜਾਣੀ।
Another slabs.
ਜ਼ਰੂਰ ਇਸ ਧੀ ਵਾਸਤੇ ਅਰਦਾਸ ਕਰਿਓ। ਅਸੀਂ ਇਹਦਾ ਚਿਹਰਾ ਬਲਰ ਕੀਤਾ ਕਿਉਂਕਿ ਹਜੇ ਯੰਗ ਕੁੜੀ ਹੈ, ਨੌਜਵਾਨ ਆ, ਤੇ ਪਰ ਇਹਦੇ ਚਿਹਰੇ ਦੀ ਮਾਸੂਮੀਅਤ ਜਿਹੜੀ ਅਸੀਂ ਦੇਖ ਪਾ ਰਹੇ ਹਾਂ, ਉਹਨੂੰ ਦੇਖ ਕੇ
Why those pizzas? Water minerals.
ਆਪਣੇ ਆਪ ਨੂੰ ਬੜਾ ਦੁੱਖ ਲੱਗਿਆ ਵੀ ਕਿੰਨੀ ਹੋਣਹਾਰ ਸੀ ਇਹ ਧੀ, ਕਿੰਨੀ ਹੁਸ਼ਿਆਰ ਸੀ ਇਹ ਧੀ, ਕਿੰਨੀਆਂ ਮਾਂ-ਬਾਪ ਨੂੰ ਬੁੱਢੇ ਬਾਰੇ ਉਹਨਾਂ ਨੇ ਅਡਾਪਟ ਕੀਤਾ ਇਹਨੂੰ, ਕਿੰਨੀਆਂ ਉਮੀਦਾਂ ਸੀ ਉਹਨਾਂ ਨੂੰ, ਪਰ ਸਭ ਕੁਝ ਮਿੱਟੀ ਹੋ ਗਿਆ। ਉਹ ਦੋਨੋਂ ਬਜ਼ੁਰਗ ਮਾਂ-ਬਾਪ ਵੀ ਇਹਦੀ ਇਸ ਹਾਲਤ ਨੂੰ ਨਾ ਦੇਖਦੇ ਹੋਏ, ਨਾ ਝੱਲਦੇ ਹੋਏ ਦੁਨੀਆ ਤੋਂ ਤੁਰ ਗਿਆ। ਮਾਮੇ ਦੱਸਦੇ ਆ ਵੀ ਇਸ ਬੱਚੀ ਦਾ ਇੰਨਾ ਦਿਮਾਗ ਸੀ, ਇੰਨੀ ਪੜ੍ਹਾਈ ਦੇ ਵਿੱਚ ਤੇਜ਼ ਸੀ, ਇਹ ਅੱਵਲ ਆਉਂਦੀ ਸੀ ਆਪਣੇ ਸਕੂਲ ਕਲਾਸ 'ਚੋਂ, ਪਰ ਅੱਜ ਆਪਣੇ ਹੱਥ ਨਾਲ ਹੀ ਬਸ ਖੇਡੀ ਜਾਂਦੀ ਹੈ, ਇੱਦਾਂ ਇੱਦਾਂ ਹੀ ਕਰੀ ਜਾਂਦੀ ਹੈ ਬਸ। ਪਤਾ ਨਹੀਂ ਆਪਣੇ ਹੱਥ ਦੀਆਂ ਕਿਹੜੀਆਂ ਲਕੀਰਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਹੈ ਮੁਸਕਾਨ। ਜਿਹੜੀ ਸਾਨੂੰ ਵੀਡੀਓ ਭੇਜੀ ਆ, ਤੁਸੀਂ ਦੇਖੋ ਵੀਡੀਓ 'ਚ ਕਿੰਨਾ ਜ਼ਿਆਦਾ ਅਗਰੈਸਿਵ ਹੋ ਰਹੀ ਸੀ ਮੁਸਕਾਨ।
Clarity.
ਕੋਟ ਈਸੇ ਖਾਂ ਤੋਂ ਲੈ ਕੇ ਆਏ ਆ ਸਾਡੇ ਨਾਲ ਸੇਵਾਦਾਰ ਨੇ ਮੰਗੂ ਵੀਰਾ, ਤੇ ਇਹ ਵੀਰ ਨੇ ਸਾਡੇ ਨਾਲ ਹੁਣ ਕੈਂਪ ਤੇ ਆਏ ਸੀ, ਉਸ ਦਿਨ ਗੱਲ ਕਰਕੇ ਗਏ ਸੀ ਵੀਰੇ, ਉਹਨਾਂ ਨਾਲ ਵੀ ਸਾਡੀ ਗੱਲ ਹੋਈ ਸੀ। ਇਹਨਾਂ ਨੇ ਦੱਸਿਆ ਵੀ ਬੇਟੀ ਆ, ਉਹਦੀ ਹਾਲਤ ਬਹੁਤ ਖਰਾਬ ਆ, ਵੀ ਉਹਦਾ ਕੋਈ ਹੀਲਾ ਹੋਵੇ, ਜੇ ਕੋਈ ਠੀਕ ਹੋ ਜਾਵੇ ਕਿਸੇ ਤਰੀਕੇ। ਤਾਂ ਅੱਜ ਫਿਰ ਤੁਹਾਡਾ ਕੀ ਨਾਂ ਜੀ?
ਨਰਿੰਦਰ ਗਰੋਵਰ।
ਨਰਿੰਦਰ ਗਰੋਵਰ ਜੀ, ਵਰਿੰਦਰ ਗਰੋਵਰ ਜੀ, ਤੁਹਾਡਾ ਭੈਣ ਜੀ
Poonam Grover.
ਪੂਰਨਮ ਗਰੋਵਰ। ਇਹ ਤਿੰਨੋਂ ਮਾਮੇ ਤੇ ਮਾਮੀ ਤੇ ਨਾਲ ਸਾਡੇ ਮੰਗੂ ਵੀਰ ਜੀ ਇਸ ਧੀ ਨੂੰ ਲੈ ਕੇ ਮਨੁੱਖਤਾ ਦੀ ਸੇਵਾ ਪਰਿਵਾਰ ਚ ਆਏ ਨੇ। ਇੱਥੇ ਹੁਣ ਬੱਚੀ ਨੂੰ ਅਸੀਂ ਐਡਮਿਟ ਕਰਾਂਗੇ। ਇਹਨਾਂ ਦੇ ਨਾਲ ਇੱਕ ਜਾਣਾ ਕੌਣ ਰਹੂਗਾ ਜੀ?
ਤਿੰਨੇ ਰਵਾਂਗੇ, ਵਾਰੀ ਵਾਰੀ ਤਿੰਨੇ ਇੱਕ ਹੀ ਰਵਾਂਗੇ ਮਤਲਬ ਅੱਜ ਤਿੰਨੇ ਰਵਾਂਗੇ ਜੀ।
ਨਹੀਂ, ਅੱਜ ਕੌਣ ਰਹੂਗਾ ਹੁਣ? ਮਾਮਾ ਮਾਮੀ ਇੱਥੇ ਅੱਜ ਰੁਕਣਗੇ।
Why do pizzas?
ਬਸ ਅਰਦਾਸ ਕਰਿਓ ਇਸ ਧੀ ਵਾਸਤੇ ਵੀ ਇਹ ਠੀਕ ਹੋਵੇ ਜਲਦੀ ਜਲਦੀ, ਆਪਣੀ ਸਮਝ, ਆਪਣੀ ਸੋਝੀ ਇਹਨੂੰ ਵਾਪਸ ਮਿਲੇ।
Another system. Oral us.
ਇੰਗਲਿਸ਼ ਦੇ ਵਿੱਚ ਹੀ ਬਸ ਕੁਛ ਬੋਲੀ ਜਾਂਦੀ ਹੈ, ਕੁਛ ਆਪਣੇ ਵਰਡ ਆਪਣੇ ਜ਼ਬਾਨ ਤੋਂ ਇੱਦਾਂ ਇਕੱਲੀ ਬੋਲੀ ਜਾਂਦੀ ਹੈ ਬਸ। ਜ਼ਰੂਰ ਅਰਦਾਸ ਬੇਨਤੀ ਕਰਿਓ ਮੁਸਕਾਨ ਗੁਲਾਟੀ ਵਾਸਤੇ ਤੇ ਇਹਦੇ ਪਿੱਛੇ ਪਰਿਵਾਰ ਵਾਸਤੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।